ਦੇ ਨਾਲ ਮੁਲਾਕਾਤ ਕੀਤੀ ਔਰ ਉਸ ਤੋਂ ਬਾਅਦ ਅਮਨ ਅਰੋੜਾ ਹੁਣਾਂ ਦੇ ਵੱਲੋਂ ਇਹ ਟਵੀਟ ਕਰ ਦਿੱਤਾ ਜਾਂਦਾ ਹੈ ਕਿ ਅਨਮੋਲ ਗਗਨ ਮਾਨ ਹੁਣਾਂ ਦਾ ਅਸਤੀਫਾ ਜੋ ਹੈ ਉਹ ਨਾਮਨਜ਼ੂਰ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਹੁਣ ਅਨਮੋਲ ਗਗਨ ਮਾਨ ਹੁਣਾਂ ਦਾ ਇਹ ਟਵੀਟ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਪਹਿਲਾ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਦੇ ਨਾਲ ਮੇਰੀ ਮੁਲਾਕਾਤ ਹੋਈ ਹੈ ਅਤੇ ਮੇਰਾ ਜੋ ਅਸਤੀਫਾ ਹੈ ਉਹ ਆਮ ਆਦਮੀ ਪਾਰਟੀ ਪੰਜਾਬ ਤੇ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਨਾਮਨਜ਼ੂਰ ਕਰਨ ਦਾ ਫੈਸਲਾ ਕੀਤਾ ਗਿਆ ਹੈ ਤੇ ਮੈਨੂੰ ਵੀ ਇਹ ਫੈਸਲਾ ਸਵੀਕਾਰ ਹੈ। ਤਾਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਬੀਤੇ ਦਿਨ ਜਦੋਂ ਇਹ ਟਵੀਟ ਕਰ ਦਿੱਤਾ ਕਿ ਮੈਂ ਅਸਤੀਫਾ ਵੀ ਦੇ ਰਹੀ ਹਾਂ ਐਮਐਲਏ ਸ਼ਿਪ ਤੋਂ ਔਰ ਮੈਂ ਸਿਆਸਤ ਵੀ ਛੱਡ ਰਹੀ ਹਾਂ, ਤੇ ਉਸ ਤੋਂ ਬਾਅਦ ਸਿਆਸਤ ਦੇ ਵਿੱਚ ਹਲਚਲ ਖੜੀ ਹੋ ਗਈ। ਸਾਰੇ ਪਾਸੇ ਇਹ ਚਰਚਾ ਚੱਲ ਗਈ ਕਿ ਐਸਾ ਕੀ ਹੋ ਗਿਆ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਅਸਤੀਫਾ ਦੇ ਦਿੱਤਾ ਹੈ ਅਚਾਨਕ ਔਰ ਸਿਆਸਤ ਵੀ ਛੱਡ ਰਹੇ ਨੇ। ਤਾਂ ਪਾਰਟੀ ਦੇ ਵੱਲੋਂ ਵੀ ਕਾਫੀ ਸਾਰੇ ਬਿਆਨ ਆਏ। ਉਹਨਾਂ ਕਿਹਾ ਕਿ ਅਸੀਂ ਗੱਲਬਾਤ ਕਰਾਂਗੇ ਅਨਮੋਲ ਗਗਨ ਮਾਨ ਹੁਣਾਂ ਦੇ ਨਾਲ, ਜੇ ਕੋਈ ਗੁੱਸਾ ਗਿਲਾ ਹੈ ਤਾਂ ਉਹ ਬੈਠ ਕੇ, ਜਾਂ ਫਿਰ ਜੇ ਕੋਈ ਗੱਲ ਹੈ ਮਨ ਦੇ ਵਿੱਚ ਤਾਂ ਉਹ ਬੈਠ ਕੇ ਸੁਣੀ ਜਾ ਸਕਦੀ ਹੈ ਤੇ ਉਸ ਤੇ ਵਿਚਾਰ ਕੀਤੀ ਜਾ ਸਕਦੀ ਹੈ। ਤੇ ਅੱਜ ਹੀ ਪਾਰਟੀ ਪ੍ਰਧਾਨ ਅਮਨ ਅਰੋੜਾ ਹੁਣਾਂ ਦੇ ਵੱਲੋਂ ਅਨਮੋਲ ਗਗਨ ਮਾਨ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਗਈ ਔਰ ਇਹ ਮੁਲਾਕਾਤ ਕਾਫੀ ਸਾਰਥਕ ਰਹੀ ਔਰ ਜਿਸ ਤੋਂ ਬਾਅਦ ਅਮਨ ਅਰੋੜਾ ਹੁਣਾਂ ਦੇ ਵੱਲੋਂ ਟਵੀਟ ਸਾਂਝਾ ਕੀਤਾ ਗਿਆ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਜੋ ਅਸਤੀਫਾ ਦਿੱਤਾ ਸੀ ਉਹ ਪਾਰਟੀ ਦੀ ਸਹਿਮਤੀ ਨਾਲ ਔਰ ਹਾਈ ਕਮਾਂਡ ਦੀ ਸਹਿਮਤੀ ਦੇ ਨਾਲ ਉਹ ਅਸਤੀਫਾ ਨਾਮਨਜ਼ੂਰ ਕਰਨ ਦਾ ਫੈਸਲਾ ਲਿਆ ਗਿਆ ਹੈ। ਤੇ ਇਹ ਪਹਿਲਾ ਵੱਡਾ ਬਿਆਨ, ਪਹਿਲਾ ਟਵੀਟ ਅਸੀਂ ਕਹਿ ਸਕਦੇ ਹਾਂ ਕਿ ਅਨਮੋਲ ਗਗਨ ਮਾਨ ਹੁਣਾਂ ਦਾ ਅਸਤੀਫਾ ਨਾਮਨਜ਼ੂਰ ਹੋਣ ਤੋਂ ਬਾਅਦ ਦੇ ਵਿੱਚ ਆਇਆ ਹੈ। ਉਹਨਾਂ ਕਿਹਾ ਹੈ ਕਿ ਮੇਰੀ ਮੁਲਾਕਾਤ ਹੋਈ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਦੇ ਨਾਲ ਔਰ ਉਹਨਾਂ ਨੇ ਮੇਰਾ ਅਸਤੀਫਾ ਨਾਮਨਜ਼ੂਰ ਕਰਨ ਦਾ ਫੈਸਲਾ ਕੀਤਾ ਹੈ ਤੇ ਇਹ ਫੈਸਲਾ ਮੈਨੂੰ ਸਵੀਕਾਰ ਹੈ। ਪਾਰਟੀ ਜਿਵੇਂ ਕੰਮ ਕਰ ਰਹੀ ਹੈ, ਪਾਰਟੀ ਨੇ ਜੋ ਡਿਸੀਜਨ ਲਿਆ ਮੈਨੂੰ ਸਵੀਕਾਰ ਹੈ। ਯਾਨੀ ਕਿ ਹੁਣ ਉਹ ਸਿਆਸਤ ਦੇ ਵਿੱਚ ਵੀ ਬਣੇ ਰਹਿਣਗੇ ਔਰ ਐਮਐਲਏ ਵੀ ਬਣੇ ਰਹਿਣਗੇ। ਜੀ ਹਾਂ, ਪਹਿਲਾਂ ਉਹਨਾਂ ਦਾ ਟਵੀਟ ਆਇਆ ਸੀ ਜਿਸ ਤੋਂ ਜ਼ਿਆਦਾ ਸਿਆਸਤ ਦੇ ਵਿੱਚ ਹਲਚਲ ਮਚ ਗਈ ਕਿ ਸਿਆਸਤ ਵੀ ਛੱਡ ਰਹੇ ਨੇ ਔਰ ਐਮਐਲਏ ਪਦ ਤੋਂ ਵੀ ਅਸਤੀਫਾ ਦੇ ਰਹੇ ਨੇ। ਤਾਂ ਸਾਰੇ ਇੱਕ ਜਣੇ ਹੈਰਾਨ ਹੋ ਗਏ ਕਿ ਆਖਿਰਕਾਰ ਇੱਕਦਮ ਕੀ ਹੋਇਆ, ਇੱਕਦਮ ਐਸਾ ਕੀ ਮਨ ਦੇ ਵਿੱਚ ਆਇਆ ਕਿ ਸਿਆਸਤ ਵੀ ਛੱਡ ਰਹੇ ਨੇ ਔਰ ਐਮਐਲਏ ਸ਼ਿਪ ਤੋਂ ਵੀ ਅਸਤੀਫਾ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਜਦੋਂ ਗੱਲ ਹੋਈ ਤਾਂ ਹੁਣ ਉਹਨਾਂ ਨੇ ਇਹ ਫੈਸਲਾ ਜਿਹੜਾ ਬਦਲ ਲਿਆ, ਪਾਰਟੀ ਨੇ ਉਹਨਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈ। ਸੋ ਉਹ ਖਰੜ ਤੋਂ ਐਮਐਲਏ ਬਣੇ ਰਹਿਣਗੇ ਔਰ ਸਿਆਸਤ ਦੇ ਵਿੱਚ ਵੀ ਫਿਲਹਾਲ ਬਣੇ ਹੋਏ ਨੇ। ਉਹਨਾਂ ਦੀ ਮੁਲਾਕਾਤ ਬੜੀ ਸਾਰਥਕ ਰਹੀ ਹੈ। ਹੁਣ ਵੀ ਉਹਨਾਂ ਨੇ ਟਵੀਟ ਕਰਕੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤਾਂ ਇਹ ਪਹਿਲਾ ਵੱਡਾ ਬਿਆਨ, ਪਹਿਲਾ ਟਵੀਟ ਅਸੀਂ ਕਹਿ ਸਕਦੇ ਹਾਂ ਅਨਮੋਲ ਗਗਨ ਮਾਨ ਹੁਣਾਂ ਦਾ, ਕਿਉਂਕਿ ਉਸ ਤੋਂ ਬਾਅਦ ਬਹੁਤ ਵੱਡੀ ਹਲਚਲ ਸਿਆਸਤ 'ਚ ਮਚ ਗਈ ਜਦੋਂ ਉਹਨਾਂ ਨੇ ਇਹ ਕਹਿ ਦਿੱਤਾ ਕਿ ਮੈਂ ਸਿਆਸਤ ਵੀ ਛੱਡ ਰਹੀ ਹਾਂ ਤੇ ਮੈਂ ਐਮਐਲਏ ਸ਼ਿਪ ਤੋਂ ਵੀ ਅਸਤੀਫਾ ਦੇ ਰਹੀ ਹਾਂ। ਤਾਂ ਅੱਜ ਇਹ ਪਹਿਲਾ ਉਹਨਾਂ ਦਾ ਟਵੀਟ ਸਾਹਮਣੇ ਆਇਆ ਹੈ, ਪਹਿਲਾ ਬਿਆਨ ਵੀ ਕਹਿ ਸਕਦੇ ਹਾਂ ਲਿਖਤੀ ਰੂਪ ਦੇ ਵਿੱਚ ਕਿ ਜੋ ਪਾਰਟੀ ਨੇ ਫੈਸਲਾ ਕੀਤਾ ਹੈ ਮੈਨੂੰ ਸਵੀਕਾਰ ਹੈ। ਤਾਂ ਪਾਰਟੀ ਦਾ ਇਹ ਫੈਸਲਾ ਹੈ ਕਿ ਅਸਤੀਫਾ ਅਨਮੋਲ ਗਗਨ ਮਾਨ ਹੁਣਾਂ ਦਾ ਨਾਮਨਜ਼ੂਰ ਕੀਤਾ ਜਾਂਦਾ ਹੈ।